ਮਾਮਲਾ ਇਹ ਆ ਜੀ, ਮੇਰਾ ਲੜਕਾ ਸੁਖਵੀਰ ਸਿੰਘ ਜੋ ਕੰਮ ਕਰਦਾ ਸੀ ਸ਼ੈਲਰ ਦੇ ਵਿੱਚ, ਉਹ ਮੈਨੂੰ 6 ਵਜੇ ਸੁਨੇਹਾ ਮਿਲਿਆ। ਉਹਦੇ ਸ਼ੈਲਰ ਦੇ ਬੰਦੇ ਆਏ, ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬੰਟੀ ਦੇ ਸੱਟ ਲੱਗ ਗਈ ਆ, ਵੀ ਉਹਨੂੰ ਗਾਂਧੀ ਹਸਪਤਾਲ ਭੇਜਿਆ। ਅਤੇ ਗਾਂਧੀ ਹਸਪਤਾਲ ਭੇਜਿਆ ਅਤੇ ਉਹ ਮੰਨ ਲਓ ਚਲੋ ਮੇਰੇ ਨਾਲ, ਮੈਂ ਉਹਨਾਂ ਦੇ ਨਾਲ ਆਇਆ ਅਤੇ ਜਦੋਂ ਆਇਆ ਅਤੇ ਆ ਕੇ ਦੇਖਿਆ ਤਾਂ ਉਹ ਗੱਡੀ ਦੇ ਵਿੱਚ ਡੈੱਡ ਬੋਡੀ ਪਈ ਸੀ ਅਤੇ ਉਹਨੂੰ ਪੁੱਛਦੇ ਰਹੇ ਵੀ ਕਿੱਥੇ ਆ, ਉਹਨੇ ਇਸ਼ਾਰਾ ਕਰਕੇ ਕਹਿੰਦੇ ਆਹ ਆ। ਉਹਦੇ ਗੱਡੀ ਦੇ ਵਿੱਚ ਦੇਖਿਆ, ਚਿੱਟਾ ਕੱਪੜਾ ਪਾਇਆ ਹੋਇਆ ਸੀ, ਜਦੋਂ ਦੇਖਿਆ ਤਾਂ ਉਹ ਡੈੱਡ ਸੀਗਾ। ਹਸਪਤਾਲ ਦੇ ਬਾਹਰ ਹੀ ਬਾਹਰ, ਗਾਂਧੀ ਹਸਪਤਾਲ ਦੇ ਬਾਹਰ ਹੀ ਉਹ ਪਈ ਸੀ ਗੱਡੀ। ਆਪ ਉਹ ਭੱਜ ਗਏ ਸਾਰੇ, ਜਿਹੜੇ ਮੈਨੂੰ ਲੈ ਕੇ ਆਏ ਸੀ ਉਹ ਭੱਜ ਗਏ। ਸਾਡੇ ਹੌਲੀ ਹੌਲੀ ਕਰਦੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ, ਭਾਈਚਾਰਾ ਇਕੱਠਾ ਹੋ ਗਿਆ। ਅਤੇ ਇਹ ਜਿਹੜਾ ਘੁੰਮਣ ਆ, ਘੁੰਮਣ ਦਾ ਸ਼ੈਲਰ ਆ, ਸਾਡੇ ਪਿੰਡ ਵੀ ਆ, ਹੋਰ ਵੀ ਤਿੰਨ ਚਾਰ ਸ਼ੈਲਰ ਆ।
ਕਾਹਦਾ ਸੈਲਰ ਹੈ ਜੀ ਘੁੰਮਣ ਦਾ?
ਇਹ ਚੌਲ ਕੱਢਣ ਦਾ ਰਾਈਸ ਮਿਲ ਆ।
ਹਾਂਜੀ।
ਅਤੇ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਦਸਾਂਝੀ ਸ਼ੈਲਰ 'ਤੇ ਕੰਮ ਕਰਦਾ ਸੀ।
ਹਾਂਜੀ।
ਹੁਣ ਸਾਨੂੰ ਇਹ ਪਤਾ ਨਹੀਂ ਵੀ ਦਸਾਂਝੀ ਸ਼ੈਲਰ 'ਤੇ ਹੋਇਆ ਜਾਂ ਕਿੱਥੇ ਹੋਇਆ, ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ, ਨਾ ਸ਼ੈਲਰ ਮਾਲਕ ਅਜੇ ਤੱਕ ਆਇਆ, ਨਾ ਉਹ ਬੰਦੇ ਆਏ ਆ।
ਅੱਛਾ ਜੀ।
ਉਹ ਸਾਰੇ ਭੱਜ ਗਏ, ਗੱਡੀ ਵੀ ਉੱਥੇ ਛੱਡ ਕੇ ਭੱਜ ਗਏ।
ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ?
ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ, ਅੱਧੇ ਘੰਟੇ ਬਾਅਦ ਆਏ ਉਹ ਬੰਦੇ। ਉਹ ਬੰਦੇ ਆਏ ਤਾਂ ਉਹ ਕਹਿੰਦੇ ਵੀ ਸਾਡਾ ਕੋਈ ਰਿਸ਼ਤੇਦਾਰ ਸੀ, ਉਹਦਾ ਆਪਰੇਸ਼ਨ ਸੀ, ਉਹਨਾਂ ਨੂੰ ਪੁਲਿਸ, ਸਿਟੀ ਪੁਲਿਸ phagwara ਲੈ ਗਈ ਆ। ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ, ਉਹ ਗੱਡੀ ਵੀ ਲੈ ਗਈ ਆ। ਅਤੇ ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਜੇ ਉਹਦੀ ਡੈੱਡ ਕਿੱਦਾਂ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ।
ਸੱਟਾਂ ਮਾਰੀਆਂ ਗਈਆਂ, ਬੜਾ।
ਹਾਂ, ਸੱਟਾਂ ਮਾਰੀਆਂ ਗਈਆਂ, ਸਿਰ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ, ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਮੌਤ ਕਿੱਦਾਂ ਹੋਈ ਆ, ਕਿੱਦਾਂ ਨਹੀਂ ਹੋਈ।
ਅਤੇ ਕਾਕਾ ਕਿੰਨੇ ਕੁ ਸਾਲ ਦਾ ਸੀ ਤੁਹਾਡਾ ਜੀ ਇਹ?
ਇਹ 45 ਕੁ ਸਾਲ ਦੀ ਉਮਰ ਆ ਜੀ ਇਹਦੀ।
ਸ਼ਾਦੀਸ਼ੁਦਾ ਜੀ?
ਹਾਂਜੀ, ਤਿੰਨ ਬੱਚੇ ਆ, ਦੋ ਬੇਟੇ ਆ, ਇੱਕ ਬੇਟੀ ਆ।
ਸਾਨੂੰ ਡਾਊਟ ਆ ਜੀ, ਉਹਦਾ ਕਤਲ ਕੀਤਾ ਗਿਆ ਹੈ।
ਕੀ ਨਾਂ ਜੀ ਆਪਣਾ?
ਮਹਾਵੀਰ ਸਿੰਘ sub inspector.
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ civil_hospital 'ਚ ਆਏ ਆ?
ਇਹ ਜਵਾਨ ਕੰਮ ਕਰਦਾ ਉੱਥੇ ਸੈਲਰ ਦੇ ਵਿੱਚ। ਉਹਨਾਂ ਦੇ ਕਹਿਣ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੀਆਂ ਉੱਪਰਲੀਆਂ ਲਾਈਟਾਂ ਚੇਂਜ ਕਰਨ ਡਿਆ ਸੀ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ, ਤੇ ਜੋ ਚੇਂਜ ਕਰਨ ਲੱਗਾ ਤੇ ਉਹ ਪੌੜੀ ਦਾ ਡੰਡਾ ਟੁੱਟ ਗਿਆ ਕਿਤੇ ਤੇ ਥੱਲੇ ਡਿੱਗ ਗਿਆ ਜਵਾਨ, ਕਿ 50 ਫੁੱਟ ਤੋਂ ਉੱਪਰੋਂ ਥੱਲੇ ਡਿੱਗਾ ਆ ਤੇ ਉਹਦੇ ਨਾਲ ਸੱਟ ਲੱਗੀ। ਬਾਕੀ ਤਫਤੀਸ਼ ਜਾਰੀ ਆ, ਚੈੱਕ ਕਰ ਰਹੇ ਆ ਉਹਨੂੰ, ਜਗ੍ਹਾ ਨੂੰ ਚੈੱਕ ਕਰ ਰਹੇ ਆ ਤੇ ਇੱਥੇ ਡਾਕਟਰਾਂ ਦੀ ਵੀ ਰਾਏ ਲੈ ਰਹੇ ਆ। ਜੋ ਵੀ ਮਾਮਲਾ ਹੋਊਗਾ ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਕਰਦੇ।
ਅਤੇ ਸਰ ਕਿੱਥੇ ਸੈਲਰ ਹੈ ਜਿੱਥੇ ਕੰਮ ਕਰਦਾ ਸੀ?
ਇਹ ਸਾਂਝਾ ਪਿੰਡ ਲਾਗੇ।
ਸਾਂਝਾ ਪਿੰਡ ਦੇ ਲਾਗੇ।
ਹਾਂਜੀ।
ਅਤੇ ਕੋਈ ਸੈਲਰ ਦਾ ਮਾਲਕ ਕੋਈ?
ਸੈੱਲ ਦੇ ਮਾਲਕ ਆਪ ਖੁਦ ਤਾਂ ਨਹੀਂ ਹਾਲੇ ਕੋਲ ਲੱਗੇ ਮਿਲਿਆ ਕੋਈ ਉਹਨਾਂ ਚੋਂ।
ਹਾਂਜੀ।
ਬਾਕੀ ਟੀਮ ਉੱਥੇ ਗਈ ਹੈ, ਚੈੱਕ ਕਰ ਰਹੀ ਹੈ, ਉਹ ਜੋ ਵੀ ਮਾਮਲਾ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।